56।
ਕੱਢ ਵੱਟ ਦਊਂਗਾ ਯਾਰ। ਕੱਢ ਕੇ ਉਹ ਦੇ ਦਾਂਗੇ।
ਹੈਲੋ। ਉਹ ਆ ਗਈ, ਕੀ ਕਰਦੀ ਹੁਣ? ਉਹ ਇੱਥੇ ਮੈਂ ਰੱਖਿਆ ਵਾ।
ਚੱਲ ਚੁਲ ਜਾ ਪਿਆ।
ਉਹ ਕਮੇਟੀ ਦੇ ਨਾਲ ਹੀ ਆ, ਉਹ ਪਰਲਾ ਥਾਣਾ ਹੈ ਪਰਲਾ ਜਿਹਾ। ਉਹਦੇ ਵਿੱਚ ਬੜੇ ਆਹੋ।
ਯਾਰ ਬਚਾਰਾ ਬਣ ਗਿਆ
ਉਹ ਸਾਹਮਣੇ ਸਾਹਮਣੇ ਘਰ ਵਾਲੀ।
ਹਮੇਸ਼ਾ ਕਹਿੰਦਾ ਮੈਂ।
ਤੇਰਾ ਹੁਣ ਨਜ਼ਰ ਤੇਰਾ ਹੁਣ ਨਸੀਬ ਇਹ ਆ, ਸਾਡਾ ਨਸੀਬ ਆ ਲੱਗਣ ਵਾਲਾ ਵਾ।
ਚਲੋ ਕੋਈ ਨਹੀਂ।
ਮੈਂ ਕੀ ਕਰਨਾ ਇਹਨੂੰ?
ਕਰੋ ਬਾਬੂ ਭੈਣ।
ਗਾਉਣਾ ਜਾਣੋ ਮੇਰਾ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਰੋਗ ਨ ਜਾਵੈ ਕਾਇ। ਸਭ ਥਾਈ ਵਸੈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਤੀ।
ਵਾਹਿਗੁਰੂ।
ਪਿਆਰਿਆਂ ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ। ਦੇ ਕੇ ਅਣਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਲੋਹਾਈਆਂ ਚੱਕਰੀਆਂ ਤੇ ਕਰੀ ਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਸਾਹਿਬਾਨਾਂ ਦਾ ਧਿਆਨ ਕਰਕੇ ਅੰਤ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ ਚਿਤ ਆਵੇ ਤਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਤਾਜ ਪੰਥ ਕੀ ਜੀਤ ਸਿੰਘ ਸਾਹਿਬ ਜੀ ਸਾਹਿਬ ਖਾਲਸਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ।
ਵਾਹਿਗੁਰੂ।
ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਸਹਾਰੀ ਦਾਤਾਰ ਜੀਓ।
ਸ਼੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ ਅਤੇ ਸਮੂਹ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੀ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੇ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ ਸੱਚੇ ਪਿਤਾ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਮਹਾਰਾਜ ਜੀ, ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ ਦੇ ਮਹਾਵਾਕਾਂ ਅਨੁਸਾਰ ਗੁਰੂ ਗਰੀਬ ਨਵਾਜ ਜੀ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਕਾਕਾ ਗੁਰਮੁਖ ਸਿੰਘ ਜੀ ਅਤੇ ਸੁਪੁੱਤਰ ਭਾਈ ਸਾਹਿਬ ਭਾਈ ਬਖਸ਼ੀਸ਼ ਸਿੰਘ ਜੀ, ਸੱਚੇ ਪਾਤਸ਼ਾਹ ਜੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਵਤ ਸੇਵੀਐ ਅਹਨਿਸ ਸਹਿ ਸੁਭਾਵੈ, ਦਰਸ਼ਨ ਪਰਸੀਐ ਦੁਖ ਦਰਦ ਹਉਮੈ ਮਿਟ ਜਾਏ। ਹੋਆ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਲਤ ਨ ਜਾਣੈ ਭਾਈ, ਆਪਣਾ ਸਦਾ ਸਦਾ ਦਰਬਾਰ, ਆਇਓ ਸਦ ਮਿਹਰਬਾਰ। ਬੰਦ ਪਾਇਆ ਮੇਰਾ ਸਤਿਗੁਰ ਪੂਰਾ, ਹੋਈ ਸਗਲ ਕਲਿਆਣ। ਜੀਉ ਆਏ ਕੈ ਜਿਨ ਸਾਜਿਆ, ਦਿੱਤਾ ਪਹਿਨ ਰਖਾਲ। ਜਾਕੇ ਨਾਨਕ ਸਤਿਗੁਰ ਪਾਰ। ਜੀਉ ਪਾਏ ਕੈ ਜਿਨ ਸਾਜਿਆ, ਦਿੱਤਾ ਪਹਿਨ ਰਖਾਲ। ਨਾਨਕ ਸਤਿਗੁਰ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ।
ਖਾਣਾ ਪੀਣਾ ਚਲਾਓ ਵੇਖੋ ਸੋਹਣਾ ਪੁੱਤ ਬਣੀ ਰਹਿੰਦਾ। ਚਲੋ ਭਾਈ, ਅੱਗੇ ਲੈ ਆਓ ਉੱਥੇ ਛਾਵੇਂ ਜੀ। ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਪਰਾਂ ਆ ਓਏ ਹਟੇ।
ਆਵੇ ਰੋਂਦਾ ਵਾ, ਕਿੱਥੇ ਗਿਆ ਵਾ? ਆ ਰੋਂਦਾ।
ਸਾਹਮਣੇ ਵੇਖੋ ਭੈਣ ਜੀ, ਸਾਹਮਣੇ। ਇਹ ਆ ਤੇਰਾ ਸਵਾਰਿਆ ਵਾ। ਉਹ ਕੋਈ ਨਹੀਂ, ਅੱਖਾਂ ਨੂੰ ਕੋਈ ਨਹੀਂ ਖੋਲ ਦਾਂਗੇ, ਖੋਲਣ ਜਾਣਦੇ ਅੱਖਾਂ। ਹਾਂ, ਇੱਕ ਮਿੰਟ ਇੱਧਰ।
ਚਲੋ ਆਓ ਜੀ, ਵਾਰੀ ਵਾਰੀ ਆਉਂਦੇ ਜਾਓ ਜੀ। ਵੇਟ ਕਰ ਲੈ।
ਇੱਥੇ ਇੱਥੇ ਰੱਖ ਲੱਗ ਆ ਨਿਆਣਿਆਂ ਸਾਹਮਣੇ ਕਰੋ।
ਆਈ ਨਾ, ਮੈਂ ਭਾਜੀ ਨੂੰ ਆਖਿਆ ਨਾ 500 ਮੇਰਾ ਬਣਦਾ।
ਭਾਈ, ਤੁਸੀਂ ਸਾਹਮਣੇ ਫੇਸ ਰੱਖੋ ਇੱਧਰ ਭਾਜੀ।
ਉਹ ਹਾਂ, ਇੱਥੇ ਪੁੱਛੋ ਜਿਹੜੀਆਂ ਕੰਮ ਕਰਦੀਆਂ ਨੇ, 1100 ਰੁਪਈਆ ਹੁੰਦਾ ਹੁੰਦਾ।
ਚੱਲ ਚੱਲ ਕਾਕੇ, ਅੱਗੇ ਚੱਲ।
ਇੱਥੇ ਰੱਖੋ, ਨਾਲ ਰੱਖੋ।
ਨਹੀਂ, ਜਦੋਂ ਬਣਦੇ ਆ ਦੀਦੀ, ਵੇਖ ਪਤਾ ਨਹੀਂ ਖਾਣੇ ਦਾ।
ਖੋਲੋ, ਖੋਲੋ, ਖੋਲੋ।
ਖੋਲਦੀ। ਅੱਛਾ, ਇਹਨੂੰ ਖੋਲਾਂ?
ਹਾਂ, ਖੋਲੋ, ਖੋਲੋ। ਚਲੋ ਕੱਢੋ ਬਾਹਰ ਇਹਨੂੰ, ਕੱਢੋ ਸਲਾਈ ਨੂੰ। ਘੋੜੇ ਦਾ ਮੂੰਹ ਤਾਂ ਕਰੋ ਭਾਜੀ, ਘੋੜੀ ਦਾ ਮੂੰਹ ਤਾਂ ਕਰੋ, ਉੱਪਰ ਕਰੋ ਘੋੜੀ ਦਾ ਮੂੰਹ।
ਸਾਹਮਣੇ ਵੇਖਿਓ, ਪਾ ਲਓ, ਪਾ ਲਓ ਇੱਕ ਵਾਰ। ਚੂਰਮਾ ਤਾਂ ਲੱਗਾ ਨਾਲ।
ਹਜੇ ਦੂਜੀਆਂ ਪਾਉਣਾ ਨਾ, ਫਿਰ ਬਹੁਤਾ ਹੋ ਜਾਣਾ।
ਉਦਾਂ ਮੁੜ ਕੇ ਸਲਾਈ ਲਾਉਣੀ।
ਬਸ ਭਾਈ, ਸਾਹਮਣੇ ਸਾਹਮਣੇ ਵੇਖੋ ਤੁਸੀਂ।
ਸਾਹਮਣੇ ਵੇਖਿਓ।
ਅੱਖਾਂ 'ਚ ਝਮਕੀ ਜਾਂਦਾ। ਉਹ ਲੱਗਦਾ ਹੋਣਾ।
ਠੀਕ ਹੈ ਜੀ।
ਚਲੋ ਆਓ ਜੀ, ਹੋਰ ਆਓ।
ਇੱਧਰਲੇ ਪਾਸੇ।
ਮਹਾਰਾਜ, ਇੱਧਰ ਆ ਗਏ ਗੱਡੀ ਲੈ ਕੇ।
ਹਾਂ, ਸਾਹਮਣੇ ਇੱਧਰ ਵੇਖਿਓ, ਇੱਧਰ, ਇੱਧਰ, ਹਾਂ।
ਹਾਂ ਹਾਂ, ਆ ਗਈ ਗੱਡੀ ਵੀਰੇ।
ਠੀਕ ਹੈ ਜੀ। ਉੱਪਰ ਚੜੋ, ਉੱਪਰ। ਹਾਂ, ਸਾਹਮਣੇ ਵੇਖਿਓ ਇੱਧਰ।
ਹੋਰ ਹੈਗਾ ਕੋਈ? ਨਹੀਂ ਬਸ। ਹੋਰ ਹੈਗਾ ਕੋਈ?